ਜਿਲ੍ਹਾ ਪਠਾਨਕੋਟ ਦੇ ਵਿੱਚ ਬਰਸਾਤਾਂ ਦੇ ਮੌਸਮ ਦੇ ਵਿੱਚ ਸੱਪ ਦੇ ਕੱਟਣ ਦੇ ਮਾਮਲੇ ਲਗਾਤਾਰ ਜਿਹੜੇ ਵੱਧਦੇ ਜਾ ਰਹੇ ਨੇ। ਜੇ ਗੱਲ ਕੀਤੀ ਜਾਵੇ ਪਿਛਲੇ 30 ਦਿਨਾਂ ਦੀ, ਤਾਂ 30 ਦਿਨਾਂ ਦੇ ਵਿੱਚ 24 ਲੋਕਾਂ ਨੂੰ ਜਿਹੜਾ ਸੱਪਾਂ ਨੇ ਆਪਣਾ ਸ਼ਿਕਾਰ ਬਣਾਇਆ, ਜਿਸ ਤੋਂ ਬਾਅਦ ਉਹਨਾਂ ਦਾ ਇਲਾਜ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਚੱਲਿਆ ਸੀਗਾ। ਤੁਹਾਨੂੰ ਦੱਸ ਦਈਏ ਕਿ ਐਸਐਮਓ ਪਠਾਨਕੋਟ ਡਾਕਟਰ ਸੁਨੀਲ ਚੰਦ ਹੋਣਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਜਿਹੜੇ ਇੰਜੈਕਸ਼ਨ ਬਾਹਰੋਂ 1.5 ਤੋਂ 2000 ਰੁਪਏ ਦਾ ਇੱਕ ਇੰਜੈਕਸ਼ਨ ਲੱਗਦਾ ਜਿਹੜਾ, ਉਹ ਸਿਵਲ ਹਸਪਤਾਲ ਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਲੱਗ ਰਿਹਾ। ਤੇ ਉਹਨਾਂ ਦਾ ਕਹਿਣਾ ਕਿ ਜੇਕਰ ਖੁਦਾ ਨਾ ਖਾਸਤਾ ਕੋਈ ਬੰਦਾ ਜਿਹੜਾ ਆ ਉਹ ਸੱਪ ਦੇ ਕੱਟਣ ਦਾ ਸ਼ਿਕਾਰ ਹੋ ਜਾਂਦਾ, ਤਾਂ ਉਹਦਾ ਇਲਾਜ ਜਿਹੜਾ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਨਿਸ਼ੁਲਕ ਕੀਤਾ ਜਾਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਐਸਐਮਓ ਪਠਾਨਕੋਟ ਸੁਨੀਲ ਚੰਦ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਹ ਵੱਧ ਰਹੇ ਮਾਮਲਿਆਂ ਨੂੰ ਲੈ ਕੇ।
ਸਾਡੇ ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਸਨੇਕ ਬਾਈਟ ਦੇ ਟ੍ਰੀਟਮੈਂਟ ਦਾ ਪੂਰਾ ਇਲਾਜ ਹੈਗਾ, ਪੂਰਾ ਪ੍ਰਬੰਧ ਹੈਗਾ। ਹਰ ਕਿਸਮ ਦੀ ਸਾਡੇ ਕੋਲ ਦਵਾਈ ਜਿਹੜੀ ਹੈਗੀ ਹੈ, ਅਵੇਲੇਬਲ ਹੈਗੀ ਹੈ। ਐਂਟੀ ਸਨੇਕ ਵੈਨਮ ਜੋ ਕਿ ਕੋਸਟਲੀ ਹੁੰਦਾ ਹੈਗਾ ਤੇ ਇੱਕ ਪੇਸ਼ੈਂਟ ਨੂੰ ਕਈ ਵਾਰੀ 10-10 ਜਾਂ 15-15 ਲੱਗ ਜਾਂਦੇ ਹੈਗੇ ਆ, ਤੇ ਉਹਦੇ ਇੱਕ ਇੰਜੈਕਸ਼ਨ ਦੀ ਕੀਮਤ ਲਗਭਗ 1.5 ਤੋਂ 2000 ਹੈਗੀ ਹੈ। ਉਹ ਸਾਡੇ ਕੋਲ ਇੱਥੇ ਸਿਵਲ ਹਸਪੀਟਲ ਵਿੱਚ ਟੋਟਲੀ ਫ੍ਰੀ ਹੈਗੇ ਆ। ਪੰਜਾਬ ਸਰਕਾਰ ਦੀ ਗਾਈਡਲਾਈਨਸ ਮੁਤਾਬਕ ਜਿਹੜਾ ਸਨੇਕ ਬਾਈਟ ਦਾ ਇਲਾਜ ਹੈਗਾ, ਇਹ ਟੋਟਲੀ ਫ੍ਰੀ ਹੈਗਾ ਹੈ। ਤੇ ਜੇ ਕਿਸੇ ਪੇਸ਼ੈਂਟ ਨੂੰ ਸਨੇਕ ਬਾਈਟ ਹੋ ਜਾਂਦਾ ਹੈਗਾ ਤੇ ਸਿਵਲ ਹਸਪੀਟਲ ਦੀ ਐਮਰਜੈਂਸੀ 24 ਘੰਟੇ ਖੁੱਲ੍ਹੀ ਹੈਗੀ ਹੈ ਤੇ 24 ਘੰਟੇ ਪੇਸ਼ੈਂਟ ਆ ਕੇ ਆਪਣਾ ਇਲਾਜ ਕਰਵਾ ਸਕਦਾ ਹੈਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.